ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਸਰਹਾਲੀ ਮੰਡ। ਸਰਹਾਲੀ ਮੰਡ ਪਿੰਡ ਜਿਹੜਾ ਦੋਸਤੋ ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਦਾ ਪਿੰਡ ਆ ਤੇ ਕੈਰੋਂ ਲੋਕਾ ਪਿੰਡ ਬਿਲਕੁਲ ਨਾਲ ਆ, ਨਿੱਕੀ ਸਰਹਾਲੀ ਮੰਡ ਬਿਲਕੁਲ ਲਾਗੇ ਹੈਗਾ। ਇੱਕ ਬੰਨੇ ਕੜਿਆਲਾ ਤੇ ਬੁਰਜ ਨੱਥੂਕੇ ਤੇ ਬਿਲਕੁਲ ਨਾਲ ਨਾਲ ਲੱਗਦੇ ਪਿੰਡ ਆ। ਸਰਹਾਲੀ ਤੋਂ ਵੱਡੀ ਸਰਹਾਲੀ ਦੀ ਜੇਕਰ ਆਪਾਂ ਗੱਲ ਕਰ ਲਈਏ ਤੇ ਦੂਰੀ ਜਿਹੜੀ ਦੋਸਤੋ ਪੰਜ ਛੇ ਕਿਲੋਮੀਟਰ ਦੀ ਸਾਰੀ ਹੈਗੀ ਆ ਤੇ ਨੌਸ਼ਹਿਰਾ ਪੰਨੂ ਬਿਲਕੁਲ ਨਾਲ ਸ਼ਹਿਰ ਹੈਗਾ ਤੇ ਖਾਸ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਲੱਗਦਾ ਹੈਗਾ। ਤੇ ਵਿਜ਼ਿਟ ਤੁਸੀਂ ਆ ਸਰਹਾਲੀ ਮੰਡ ਕਰਨੀ ਆ, ਠੀਕ ਆ ਜੀ। ਵੀਰ ਪਿੰਦਰ ਦੇ ਕੋਲੇ ਆਏ ਆ। ਪਸ਼ੂ ਦੋਸਤੋ ਨਾਰਮਲੀ ਆਪਾਂ ਇਸ ਘਰੋਂ ਤੁਹਾਨੂੰ ਦਿਖਾਉਣੇ ਰਹਿੰਦੇ ਆ। ਪਿੱਛੇ ਵੀ ਆਪਾਂ ਦੋ ਤਿੰਨ ਵੀਡੀਓ ਇਸ ਘਰੋਂ ਅਪਲੋਡ ਕੀਤੀਆਂ ਸੀ। ਵੀਰ ਵਹਿੜਾਂ ਦਾ ਉੱਪਰ ਜ਼ਿਆਦਾ ਕੰਮ ਕਰਦੇ ਆ, ਵਹਿੜਾਂ ਵੀ ਆਉਂਦੀਆਂ ਨੇ ਇਸ ਘਰੇ ਵਪਾਰ ਦੀ ਲੈਣ। ਪਸ਼ੂ ਜਿਹੜੇ ਆ ਮੱਝਾਂ ਦੇ ਵਿੱਚ ਵੀ ਤੁਹਾਨੂੰ ਵੇਖਣ ਦੇ ਵਿੱਚ ਮਿਲਦੀਆਂ ਰਹਿਣਗੀਆਂ, ਇੱਥੋਂ ਮਿਲਦੇ ਰਹੇ ਨੇ। ਤੇ ਅੱਜ ਚਾਰ ਵਹਿੜਾਂ ਤੁਹਾਨੂੰ ਦਿਖਾ ਦਾਂਗੇ ਜੀ। ਅੱਜ ਸੱਤ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ। ਸਮਾਂ ਜਿਹੜਾ ਤੁਸੀਂ ਜ਼ਰੂਰ ਨੋਟ ਕਰ ਲਓ, ਮਾਰਨਿੰਗ ਦਾ ਦਸ ਵਜੇ ਦਾ ਸਮਾਂ ਹੈਗਾ ਜੀ, ਠੀਕ ਆ, ਸੁਬਾਹ ਦਸ ਵਜੇ ਆ। ਤੇ ਗੱਲਬਾਤ ਆਪਾਂ ਵੀਰ ਪਿੰਦਰ ਦੇ ਨਾਲ ਕਰਾਂਗੇ। ਪਸ਼ੂ ਜਿਹੜੇ ਆ ਦੋਸਤੋ ਦੋ ਵਹਿੜਾਂ ਜਿਹੜੀਆਂ ਹੈਗੀਆਂ ਨੇ ਬਿਲਕੁਲ ਸੂਈਆਂ ਸਵਾਈਆਂ ਨੇ, ਜਿਨ੍ਹਾਂ ਦੀ ਤਸੱਲੀ ਤੁਸੀਂ ਚੋ ਕੇ ਕਰ ਸਕਦੇ ਹੋ, ਤੇ ਦੋ ਵਹਿੜਾਂ ਅੱਗੇ ਗੱਭਣ ਨੇ, ਠੀਕ ਆ ਜੀ। ਦਿਨ ਲੈ ਕੇ ਜਾਂਦੀਆਂ ਨੇ, ਪੁੱਛਾਂਗੇ ਪੂਰੀ ਡਿਟੇਲ ਲਵਾਂਗੇ ਵੀ ਕਿੰਨੇ ਕਿੰਨੇ ਦਿਨ ਲੈ ਕੇ ਜਾਂਦੀਆਂ ਨੇ। ਰੇਟ ਭਾਅ ਪੜਤਾ ਦੋਸਤੋ ਵੀਡੀਓ ਦੇ ਵਿੱਚ ਕੀਤਾ ਜਾਊਗਾ। ਜਿਸ ਵੀ ਕਿਸਾਨ ਵੀਰ ਨੂੰ ਜਿਹੜਾ ਪਸ਼ੂ ਪਸੰਦ ਆਵੇ ਉਹਦੀ ਤੁਸੀਂ ਖਾਸ ਤੌਰ 'ਤੇ ਆਪਣਾ ਹੱਕ ਸਮਝ ਕੇ ਚੁਆਈ ਕਰ ਸਕਦੇ ਹੋ, ਠੀਕ ਆ ਜੀ। ਆਓ ਕਰਦੇ ਹਾਂ ਗੱਲਬਾਤ ਵੀਰ ਪਿੰਦਰ ਦੇ ਨਾਲ, ਪੁੱਛਦੇ ਹਾਂ ਕੀ ਇਨਫੋਰਮੇਸ਼ਨ ਹੈਗੀ ਆ ਇਹਨਾਂ ਪਸ਼ੂਆਂ ਦੀ। ਸਭ ਤੋਂ ਪਹਿਲਾਂ ਵੀਰ ਪਿੰਦਰ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਵੀਰ?
ਚੜ੍ਹਦੀ ਕਲਾ ਜੀ।
ਠੀਕ ਆ। ਅੱਛਾ ਪਿੰਦਰ ਵੀਰੇ, ਅੱਜ ਚਾਰ ਵਹਿੜਾਂ ਆਪਣੇ ਕੋਲ, ਜਿਨ੍ਹਾਂ ਦੇ ਵਿੱਚੋਂ ਦੋ ਸੂਈਆਂ ਜੀ, ਦੋ ਗੱਭਣਾਂ ਨੇ।
ਹਾਂਜੀ, ਚਾਰ ਜੀ। ਹਾਂਜੀ, ਹਾਂਜੀ।
ਤੇ ਪਹਿਲੇ ਨੰਬਰ 'ਤੇ ਵੀਰ ਇਹ ਆ ਗਈ ਵਹਿੜ ਆਪਣੇ ਕੋਲ, ਕੀ ਇਹਦੀ ਇਨਫੋਰਮੇਸ਼ਨ ਆ ਜੀ?
ਇਹ ਜੀ ਪਹਿਲਾ ਸੂਆ ਜੀ, ਕੱਲ੍ਹ ਦੀ ਸੂਈ ਜੀ।
ਹਾਂਜੀ, ਕੱਲ੍ਹ ਦੀ ਸੂਈ ਆ।
ਹਾਂਜੀ, ਤੇ ਦਸ ਕੁ ਲੀਟਰ ਬੋਲਾ ਵਾ ਕੱਲ੍ਹ ਦੀ ਸੂਈ ਤੇ, ਤਿਆਰ ਵੀ ਮੋਟਾ ਬੋਲਾ ਤੇ ਬਿਲਕੁਲ ਬਿਲ ਅਹ ਮਗਰ ਬੱਚਾ।
ਠੀਕ ਹੈ, ਠੀਕ ਹੈ ਜੀ। ਬ- ਬੱਚਾ ਥੱਲੇ? ਬੱਚਾ ਸੂਆ ਪਹਿਲਣ ਕਿ ਦੂਜੇ ਨੇ ਜੀ?
ਹਾਂਜੀ, ਪਹਿਲਾ ਜੀ, ਪਹਿਲਾ।
ਪਹਿਲਣ ਹੈ ਨਾ,
ਹਾਂਜੀ, ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਪਹਿਲਾ।
ਠੀਕ ਆ।
ਹਾਂਜੀ, ਚਵਾ ਚਵੂ ਬਹੁਤ ਸੋਹਣਾ।
ਅ, ਠੀਕ, ਚਵਾ ਸੋਹਣਾ ਨਿਕਲਿਆ ਬੌਲੇ ਦੇ ਵਿੱਚ ਜੀ।
ਹਾਂ, ਬਹੁਤ ਬਹੁਤ ਵਗਾੜੀ ਤੁਹਾਨੂੰ ਚਵਾ ਕੇ ਵਿਖਾ ਦਿੰਦੇ।
ਕੱਲ੍ਹ ਕਿੰਨੇ ਵਜੇ ਸੂਈ ਹੈ? ਕੱਲ੍ਹ ਛੇ ਅਪ੍ਰੈਲ ਦੀ ਸੂਈ ਹੈ ਨਾ ਜੀ?
ਹਾਂਜੀ, ਕੱਲ੍ਹ ਦਸ ਕੁ ਵਜੇ ਜੀ ਸੂਈ। ਜੇ ਜੇ ਰਵਜੂਰ ਸਾਰਾ ਕੁਝ ਵੀਡੀਓ ਹੈਗੀ ਮੇਰੇ
ਜੇਰ ਜੂਰ ਪ੍ਰੋਪਰ ਪੈ ਗਈ? ਠੀਕ ਆ, ਜੇਰ ਪ੍ਰੋਪਰ ਪੈ ਗਈ ਹੈ ਦੋਸਤੋ। ਪਹਿਲਣ ਪਲੂਣ ਵੱਛੀ ਸੂਈ ਆ, ਠੀਕ ਆ। ਥੱਲੇ ਜਿਹੜਾ ਮੇਲ ਕਾਫ ਆ ਵੱਛਾ ਹੈ ਤੇ ਹਵਾਨੇ ਦੀ ਲੇਵਟੀ ਜਿਹੜੀ ਹੈਗੀ ਆ, ਆਰਡਰ ਦੀ ਕੁਆਲਿਟੀ ਆ, ਉਹ ਤੁਸੀਂ ਆ ਦੇਖ ਸਕਦੇ ਹੋ, ਠੀਕ ਆ। ਆਹ ਦੇਖੋ ਜੀ, ਠੀਕ ਆ ਜੀ। ਆਹ ਥਣ ਲੇਵਾ ਹੈਗਾ ਤੇ ਬਿਲਕੁਲ ਸਫਾਈ ਆ। ਵਿੱਥਾਂ ਵਿਰਲਾ ਜਿਹੜੀਆਂ ਹੈਗੀਆਂ ਨਾਰਮਲੀ ਦੋਸਤੋ ਕਹਿਣ ਦੀ ਲੋੜ ਨਹੀਂ ਗੀ ਵੀ ਤੁਸੀਂ ਜਿਹੜੀਆਂ ਆ ਜੱਜਮੈਂਟ ਕਰ ਸਕਦੇ ਹੋ, ਵੇਖ ਸਕਦੇ ਹੋ, ਠੀਕ ਆ। ਤਕਰੀਬਨ ਚਾਰ ਚਾਰ ਇੰਚ ਦੀਆਂ ਜਿਹੜੀਆਂ ਵਿੱਥਾਂ ਵਿਰਲਾਂ ਹੈਗੀਆਂ ਨੇ ਚੌਂ ਥਣਾਂ ਦੀਆਂ।
ਆਹ ਕਰੋ ਚੈੱਕ ਜੀ, ਠੀਕ ਆ। ਆਹ ਜਿਹੜੀ ਵੈੜ ਦੀ ਆ ਫੇਸ ਕੁਆਲਿਟੀ ਆ, ਪਹਿਲਾ ਸੂਆ ਵੱਛੀ ਸੂਈ ਆ, ਠੀਕ ਆ। ਤੇ ਕੱਲ੍ਹ ਹੀ ਸੂਈ ਆ, ਛੇ ਅਪ੍ਰੈਲ ਦੀ ਸੂਈ ਆ ਦੋਸਤੋ। ਅੱਜ ਸੱਤ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਆ ਤੇ ਜੇਰ ਪ੍ਰੋਪਰ ਪੈ ਚੁੱਕੀ ਆ, ਠੀਕ ਆ ਜੀ। ਆਪਣੇ ਆਪ ਜੇਰ ਪੈ ਗਈ ਆ। ਵੀਰ ਪਿੰਦਰ ਦੇ ਕੋਲ ਜਿਹੜੀ ਆ ਵੀਡੀਓ ਆ ਉਹ ਵੀ ਹੈਗੀ ਆ ਬਕਾਇਦਾ। ਕਿਸੇ ਵੀਰ ਨੇ ਜੇਕਰ ਕੋਈ ਕਲਿੱਪ ਵੇਖਣਾ ਹੋਵੇ, ਜਿਹਦੇ ਪਸੰਦ ਆਊਗੀ ਵੈੜ, ਤੁਸੀਂ WhatsApp 'ਤੇ ਜਿਹੜਾ ਜੀ ਉਹ ਕਲਿੱਪ ਵੀ ਮੰਗਾ ਸਕਦੇ ਹੋ, ਠੀਕ ਆ। ਤੇ ਦਸ ਕੁ ਲੀਟਰ ਹੁਣ ਬੌਲਾ ਹੋਊਗਾ ਜੀ, ਹੈਂ
ਹਾਂਜੀ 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 ਦੁੱਧ ਚੌਦਾਂ ਪੰਦਰਾਂ ਕਿਲੋ ਭਰਾ ਦੂਗੀ ਬੱਚੀ।
ਚੌਦਾਂ ਕੁ ਲੀਟਰ ਹੈ ਜੀ, ਠੀਕ ਆ।
ਹਾਂਜੀ।
ਵੀਰ ਵਿਖਾ ਦਈਏ ਖੋਲ ਕੇ। ਤੇ ਕੱਦ ਕਾਠੀ ਜਿਹੜਾ ਦੋਸਤੋ ਉੱਚਾ ਹੈਗਾ, ਨਾਲ ਇੱਕ ਸਾਹੀਵਾਲ ਵੈੜ ਆ, ਉਹਦੇ ਤੋਂ ਜਿਹੜਾ ਆਪਾਂ ਕਹਿ ਸਕਦੇ ਹਾਂ ਜਿਵੇਂ ਐਚ ਐਫ ਦਾ ਕ੍ਰੋਸ ਅੰਗ ਆਪਾਂ ਕਹਿ ਸਕਦੇ ਹਾਂ ਵੀ ਕੱਦ ਕਾਠੀ ਜਿਹੜਾ ਵੈੜ ਬਿਲਕੁਲ ਨਵੀਂ ਆ, ਠੀਕ ਆ। ਪਹਿਲਣ ਵੱਛੀ ਸੂਈ ਆ ਤੇ ਨਵੀਂ ਵੈੜ ਆ ਤੇ ਆਹ ਫੇਸ ਕੁਆਲਿਟੀ ਹੈ, ਠੀਕ ਆ। ਆਹ ਦੇਖੋ, ਠੀਕ ਆ। ਥਣ ਥੁਣ ਜਿਹੜਾ ਦੋਸਤੋ ਬਹੁਤੇ ਵੀਰ ਪੁੱਛ ਲੈਂਦੇ ਆ ਵੀ ਵੀਡੀਓ ਦੇ ਵਿੱਚ, ਬਾਕੀ ਬਿਲਕੁਲ ਮੁੱਠੀ ਵਾਲਾ ਤੇ ਬਿਲਕੁਲ ਚੁਆਈ ਵਾਲਾ ਥਣ ਆ, ਠੀਕ ਆ। ਵੀ ਚੌਵੇਂ ਥਣਾਂ ਤੇ ਜੇਕਰ ਆਪਾਂ ਗੱਲ ਕਰੀਏ ਤੇ ਬਿਲਕੁਲ ਮੁੱਠੀ ਵਿੱਚ ਆਉਣ ਵਾਲਾ ਥਣ ਆ। ਕਿਸੇ ਤਰ੍ਹਾਂ ਵੀ ਕਿਸੇ ਭੈਣ ਨੇ ਚੁਆਈ ਕਰਨੀ ਆ, ਵੀਰ ਨੇ ਚੁਆਈ ਕਰਨੀ ਆ, ਕੋਈ ਦਿੱਕਤ ਨਹੀਂ ਆਊਗੀ, ਕਿਉਂਕਿ ਚੁਆਈ ਜਿਹੜੀ ਆ ਦੋਸਤੋ ਇਹੋ ਜਿਹਾ ਥਣ ਬਹੁਤ ਵਧੀਆ ਕਰਾ ਦਿੰਦਾ, ਮੁੱਠੀ ਚ ਆਉਣ ਵਾਲਾ ਬਿਲਕੁਲ ਥਣ ਆ, ਠੀਕ ਆ। ਤੇ ਪਿੰਦਰ ਵੀਰੇ ਕਿੰਨੀ ਕੁ ਡਿਮਾਂਡ ਹੈ ਜੀ?
ਇਹਦਾ ਵੀ ਮੁੱਲ ਤਾਂ ਬਤਾਲੀ ਹਜ਼ਾਰ ਕਰਦੇ, ਚਾਲੀ ਚ ਮਾਨਤਾਨ ਕਰਦੇ।
ਹਾਂਜੀ, ਚਾਲੀ ਦੇ ਵਿੱਚੋਂ ਜੀ, ਠੀਕ ਆ।
ਹਾਂਜੀ।
ਮੁੱਲ ਬਿਆਲੀ ਆ ਦੋਸਤੋ ਤੇ ਚਾਲੀ ਹਜ਼ਾਰ ਦੇ ਵਿੱਚੋਂ ਮਾਨਤਾਨ ਵੀਰਾਂ ਦਾ ਵੀ ਜ਼ਰੂਰ ਕਰਾਂਗੇ, ਠੀਕ ਆ। ਆਹ ਦੇਖ ਲਓ ਜੀ, ਥਣ ਥੁਣ ਹਰ ਪਾਸੇ ਤੁਸੀਂ ਦੇਖ ਲਓ, ਬਹਿਣੀ ਵਾਲੇ ਪਾਸੇ ਤੋਂ ਆਹ ਮਹਾਰਾਜ ਦੇਖ ਸਕਦੇ ਹੋ ਜੀ। ਕੁਆਲਿਟੀ ਥਣ ਦੀ ਚੰਗੀ ਹੈ, ਠੀਕ ਆ। ਚਾਲੀ ਹਜ਼ਾਰ ਦੀ ਲੈ ਦੇ ਆ, ਬਿਆਲੀ ਹਜ਼ਾਰ ਡਿਮਾਂਡ। ਇਸ ਤੋਂ ਬਾਅਦ ਅਗਲੀ ਇੱਕ ਸਾਹੀਵਾਲ ਵੈੜ ਆ, ਇਹ ਵੀ ਸੂਈ ਹੈ ਨਾ ਜੀ,
ਇਹ ਸਾਹੀਵਾਲ ਜਰਸੀ ਕ੍ਰਾਸ ਹੈ ਜੀ।
ਸਾਹੀਵਾਲ ਜਰਸੀ ਕ੍ਰੋਸ ਆਂਗਾ।
ਹਾਂਜੀ।
ਤੇ ਕਿੰਨੇ ਕੁ ਦਿਨ ਹੋ ਗਏ ਵੀਰੇ ਨੂੰ ਸੂਈ ਨੂੰ?
ਵੀਰੇ ਡੇਢ ਮਹੀਨੇ ਦੇ ਲਾਗੇ ਬੰਨੇ ਸੂਈ।
ਡੇਢ ਮਹੀਨਾ ਹੋ ਗਿਆ ਸੂਆ।
ਹਾਂਜੀ ਹਾਂਜੀ।
ਬੱਚਾ ਥੱਲੇ ਕੀ ਹੈ ਜੀ?
ਵੱਛੀ ਹੈ ਮਗਰ ਜੀ।
ਵੱਛੀ ਹੈ।
ਹਾਂਜੀ।
ਕਿੰਨੇ ਕੁ ਦੁੱਧ ਤੇ ਚੱਲਣ ਡਈ ਹੁਣ?
ਇਹ ਵੀਰ ਕੱਲ੍ਹ ਹੀ ਆਪਾਂ ਲਈਏ।
ਹਾਂਜੀ,
ਦੁੱਧ ਹਾਲ ਦੀ ਘੜੀ ਦਾ ਤੇਰਾਂ ਕਿਲੋ ਹੈਗਾ ਤੇ ਵਧਣ ਦੀ ਆਸ ਆ, ਕਿਉਂਕਿ ਨਾਰਮਲ ਹੀ ਸੇਵਾ ਬੰਦਿਆਂ ਜਿਹਨਾਂ ਤੋਂ ਲਈ ਆਪਾਂ।
ਤੇਰਾਂ ਕਿਲੋ, ਠੀਕ। ਆਪਣੇ ਕੋਲ ਕੱਲ੍ਹ ਹੀ ਆਈ ਇੱਥੇ?
ਹਾਂਜੀ, ਕੱਲ੍ਹ ਹੀ ਆਈ।
ਕੱਲ੍ਹ ਹੀ ਆਈ ਹੈ, ਠੀਕ ਹੈ। ਜਰਸੀਵਾਲ ਤੇ ਸ਼ਾ ਜਰਸੀ ਦਾ ਜਿਹੜਾ ਸਾਹੀਵਾਲ ਦਾ ਦੋਸਤੋ ਕ੍ਰੋਸ ਆ, ਤੇ ਥੱਲੇ ਜਿਹੜਾ ਬੱਚਾ ਉਹ ਵੀ ਫੀਮੇਲ, ਕਾਫ ਬੱਚਾ ਫੀਮੇਲ। ਆਹ ਦੇਖ ਸਕਦੇ ਹੋ, ਇਹ ਫੀਮੇਲ ਹੈ ਜੀ। ਡੇਢ ਕੁ ਮਹੀਨੇ ਦਾ, ਮਹੀਨੇ ਡੇਢ ਕੁ ਦਾ ਜਿਹੜਾ ਦੋਸਤੋ ਸੂਆ ਤੁਸੀਂ ਮੰਨ ਕੇ ਇਹ ਜਿਹੜੀ ਗਾਂ ਖਰੀਦ ਸਕਦੇ ਹੋ। ਤੇ ਆਹ ਜਿਹੜਾ ਹਵਾਨਾ ਹੈਗਾ ਤੇ ਚੌਦਾਂ ਕੁ ਕਿਲੋ, ਚੌਦਾਂ ਸੌਰੀ ਲੀਟਰ ਜਿਹੜਾ ਦੋਸਤੋ ਦੁੱਧ ਹੋਵੇਗਾ, ਠੀਕ ਹੈ ਜੀ। ਲੀਟਰ ਦੇ ਵਿੱਚ ਹੀ ਚੁਆਈ ਹੈ ਨਾ ਜੀ, ਚੌਦਾਂ ਲੀਟਰ।
ਹਾਂਜੀ।
ਆਹ ਦੇਖੋ ਜੀ, ਠੀਕ ਹੈ ਪਿੰਦਰ ਵੀਰੇ, ਵੀ ਖੋਲ ਕੇ ਦਿਖਾ ਦਈਏ ਜੀ। ਠੀਕ ਹੈ ਜੀ। ਬਾਕੀ ਥਣ ਲੇਵੇ ਦੀ ਜਿਹੜੀ ਆ ਦੋਸਤੋ ਸਫਾਈ ਪੂਰੀ ਆ, ਠੀਕ ਆ। ਗਾਂ ਉੱਪਰੋਂ ਵੀ ਆਪਾਂ ਜੇਕਰ ਵੇਖੀਏ ਤੇ ਬਿਲਕੁਲ ਪੂਰੀ ਰਾਜੀ ਆ, ਠੀਕ ਆ। ਕੱਦ ਕਾਠੀ ਜਿਹੜਾ ਬਿਲਕੁਲ ਮੀਡੀਅਮ ਆ, ਰਾਜੀ ਆ ਪੂਰੀ ਤੇ ਭਰਮਾ ਪਿੰਡਾ ਹੈਗਾ, ਸਰੀਰ ਦੀ ਵੇਖੋਗੇ ਤੇ ਵਜਨ ਵਾਲੀ ਹੈ। ਆਹ ਥਣ ਲੇਵਾ ਵੇਖ ਕੇ ਚੈੱਕ ਕਰੋ ਜੀ। ਲਓ ਵੀ, ਠੀਕ ਆ। ਤੇ ਚੌਦਾਂ ਲੀਟਰ ਦੀ ਚਵਾਈ ਆ ਦੋਸਤੋ ਇਸ ਗਾਂ ਦੇ ਥੱਲੇ, ਚੌਦਾਂ ਲੀਟਰ ਦੀ ਚਵਾਈ ਆ। ਕੋਈ ਵੀਰ ਇੱਕ ਵਾਰੀ ਤਸੱਲੀ ਕਰ ਸਕਦਾ, ਜਿਹੜਾ ਵੀ ਖਰੀਦਦਾਰ ਆਊਗਾ ਚ ਤਸੱਲੀ ਆਪਦੀ ਇੱਕ ਟਾਈਮ ਦੀ ਦੋ ਟਾਈਮ ਦੀ ਚਵਾਈ ਕਰਕੇ ਕਰ ਸਕਦੇ ਹੋ। ਬਾਕੀ ਵੀਰੇ ਚਵਾਈ ਚੌਂ ਥਣਾਂ ਦੀ ਵਧੀਆ ਲੱਗੀ ਆ, ਕੋਈ ਭਰਾ ਦੇ ਵਿੱਚ ਕੋਈ ਭੂਰ ਛੱਟਾ?
ਬਿਲਕੁਲ ਬਿਲਕੁਲ ਓਕੇ ਜੀ। ਨਾ ਜੀ ਨਾ।
ਠੀਕ ਆ। ਤੇ ਮੁੱਲ ਇਹਦਾ ਵੀਰ ਪਿੰਦਰ ਕਿੰਨਾ?
ਇਹਦਾ ਜੀ ਮੁੱਲ ਤਾਂ ਪੰਤਾਲੀ ਹਜ਼ਾਰ ਆ, ਬਿਆਲੀ ਹਜ਼ਾਰ ਦੀ ਆ।
ਹਾਂਜੀ, ਬਿਆਲੀ ਦੀ ਹਾਂ ਨਾਲ ਹੀ ਹੈ ਜਾਂ ਥੋੜ੍ਹਾ ਬਹੁਤਾ ਵਿੱਚੋਂ?
ਹਾਂਜੀ, ਥੋੜ੍ਹਾ ਬਹੁਤਾ ਕਰ ਲਾਂਗੇ ਜੀ।
ਠੀਕ ਹੈ ਜੀ,
ਹਾਂਜੀ, ਮਾਨਤਾਨ ਕਰਾਂਗੇ ਬੰਦੇ ਆਏ ਦਾ।
ਠੀਕ ਹੈ ਜੀ। ਪੰਤਾਲੀ ਹਜ਼ਾਰ ਜਿਹੜੀ ਦੋਸਤੋ ਮੰਗ ਹੈਗੀ ਆ, ਠੀਕ ਹੈ, ਡਿਮਾਂਡ ਪੰਤਾਲੀ ਆ ਤੇ ਬਿਆਲੀ ਦੇ ਵਿੱਚੋਂ ਥੋੜ੍ਹਾ ਬਹੁਤਾ ਗੁੰਜਾਇਸ਼ ਜਿੰਨੀ ਹੋਈ ਮੌਕੇ ਦੀ ਉਹ ਹੋ ਜੂਗੀ। ਵੀ ਲੈ ਤੇ ਜਿਹੜਾ ਹਾਂ ਨਾ ਵੀਰਾਂ ਦਾ ਪੰਤਾਲੀ ਆ, ਬਿਆਲੀ ਆ, ਠੀਕ ਆ। ਪੰਤਾਲੀ ਦੇ ਵਿੱਚੋਂ ਜਿਹੜੀ ਡਿਮਾਂਡ ਪੰਤਾਲੀ ਆ ਤੇ ਬਿਆਲੀ ਜਿਹੜੀ ਹਾਂ ਨਾ ਹੈਗੀ ਆ, ਠੀਕ ਆ। ਉਹਦੇ 'ਚ ਵੀ ਕੋਈ ਥੋੜ੍ਹਾ ਬਹੁਤਾ ਲੈਸ ਹੋ ਜੂਗੀ, ਉਹ ਮੌਕੇ ਦਾ ਕਿਸੇ ਵੀਰ ਨੂੰ ਪਸੰਦ ਜਿਹੜੇ ਵੀ ਨੂੰ ਆਊਗੀ ਉਹ ਮੌਕੇ 'ਤੇ ਮਾਣ ਤਾਣ ਜਿਹੜਾ ਦੋਸਤੋ ਹੋ ਜੂਗਾ, ਠੀਕ ਆ। ਇੱਕ ਵਾਰੀ ਫੇਰ ਜਿਹੜਾ ਥਣ ਥੁਣ ਦਾ ਸਾਈਜ਼ ਦੇਖ ਲਓ, ਠੀਕ ਹੈ ਜੀ। ਤੇ ਅਗਲੀ ਵੀਰ ਵੈੜ ਇਹ ਵੀ ਸਾਹੀਵਾਲ ਆ ਗਈ ਹੈ ਜੀ।
ਇਹ ਜੀ ਸਾਹੀਵਾਲ।
ਠੀਕ ਹੈ ਜੀ। ਇਹ ਅਜੇ ਦਿਲ ਜਾਂਦੀ ਹੈ,
ਇਹ ਹਫਤਾ ਦਸ ਦਿਨ ਖੜਦੀ ਹੈ ਜੀ।
ਹਫ਼ਤਾ ਕੁ ਲੈ ਜੂਗੀ, ਹਫ਼ਤਾ ਦਸ ਕੁ ਦਿਨ ਹੈ।
ਹਾਂਜੀ ਹਾਂਜੀ। ਗਾੜੀ ਸਨਾ ਥਣਾ ਦੀ ਚਵਾ ਚਵੂ ਬਹੁਤ ਪੱਕਾ ਵਾ, ਬਹੁਤ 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 ਓਕੇ।
ਤੇ ਪਣ ਤੋਂ ਵਧੀਆ ਨਿਕਲਿਆ ਜੀ। ਤੇ ਦੂਜਾ ਹੀ ਹੈ ਕਿ ਤੀਜਾ ਸੂਆ? ਦੂਜਾ ਜੀ।
ਇਹ ਘਰ ਵਾਲੇ ਦੇ ਮੁਤਾਬਕ ਤਾਂ ਦੂਜਾ ਵਾ।
ਹਾਂਜੀ,
ਹਾਂਜੀ ਹਾਂਜੀ। ਗਾੜੀ ਜੰਮੀ ਪਲੀ ਚੰਗੀ ਆ, ਠੰਡੀ ਧੀਰੀ ਆ, ਹੱਥ ਤੋਂ ਫੜਾਉਂਦੀ, ਕੋਈ ਸ਼ੁਕਰ ਪੁਣਾ ਨਹੀਂ ਕਰਦੀ।
ਹਾਂ ਠੀਕ। ਆਹ ਵੇਖੋ ਜੀ, ਠੀਕ ਹੈ। ਢਿੱਲਾ ਢੁੱਲਾ ਜਿਹੜੀਆਂ ਦੋਸਤੋ ਤੁਸੀਂ ਨਾਰਮਲ ਵੇਖ ਲਓ, ਲੜ ਲੁੜ ਜਿਹੜੇ ਆ ਹਜੇ ਬਿਲਕੁਲ ਲਾਏ ਪੈਣਾ, ਜਸਟ ਅਜੇ ਘੱਟੋ ਘੱਟ ਦਸ ਕੁ ਦਿਨ ਤਾਂ ਆਪਾਂ ਮੰਨ ਕੇ ਚੱਲੀਏ, ਠੀਕ ਆ। ਦਸ ਕੁ ਦਿਨ ਤਾਂ ਨਹੀਂ ਸੂੰਦੀ ਗੀ। ਤੇ ਬਿਲਕੁਲ ਨੋਕ ਵਾਲਾ ਥਣ ਆ, ਸਾਹੀਵਾਲ ਦਾ ਜਿਹੜਾ ਥਣ ਆ ਦੋਸਤੋ ਵੈਸੇ ਵੀ ਬਹੁਤ ਵਧੀਆ ਹੁੰਦਾ, ਮੋਟਾ ਗੋਲ ਥਣ ਹੁੰਦਾ ਤੇ ਬਿਲਕੁਲ ਨਿੱਗਰ ਆ। ਉੱਪਰੋਂ ਪਿੰਡਾ ਵੀ ਵੇਖੋਗੇ ਤੁਸੀਂ ਨਿੱਗਰ ਆ, ਪਲੀ ਪੁਲੀ ਚੰਗੀ ਆ, ਠੀਕ ਆ। ਹਾਂਜੀ, ਤੋਰ ਲਈਏ ਵੀਰ, ਲੈ ਆਈਏ ਜੀ ਬਾਹਰ। ਸੂਆ ਜਿਹੜਾ ਦੋਸਤੋ ਘਰ ਵਾਲਿਆਂ ਨੇ ਵੈਸੇ ਦੂਜਾ ਕਿਹਾ, ਬਾਕੀ ਤੁਹਾਡੀ ਸਮਝ ਆ, ਤੁਸੀਂ ਤੀਜਾ ਮੰਨ ਕੇ ਲੈ ਕੇ ਜਾ ਸਕਦੇ ਹੋ, ਦੂਜਾ ਮੰਨ ਕੇ ਲੈ ਕੇ ਜਾ ਸਕਦੇ ਹੋ, ਠੀਕ ਹੈ ਜੀ। ਤੇ ਬਾਕੀ ਚੰਗੀ ਸਾਂਭ ਸੰਭਾਲ ਦੇ ਵਿੱਚ ਰਹੀ ਆ, ਬਿਲਕੁਲ ਰਾਜੀ ਆਪਾਂ ਕਵਾਂਗੇ, ਠੀਕ ਆ। ਤੇ ਜਸਟ ਲਾਏ ਇੱਕ ਪਈ ਹੈਗੀ ਆ, ਲਾਏ ਤੁਸੀਂ ਵੇਖ ਸਕਦੇ ਲਾਏ ਪਈ ਆ। ਬਣਾ ਥਣਾ ਜਿਹੜਾ ਦੋਸਤੋ ਦਸਾਂ ਅੱਠਾਂ ਦਿਨਾਂ ਦੇ ਵਿੱਚ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਬਾਕੀ ਥਣ ਥੁਣ ਦਾ ਸਾਈਜ਼ ਚੰਗਾ। ਆਹ ਦੇਖੋ ਜੀ।
ਗਾੜੀ ਹੱਥ ਧਰਾਉਂਦੀ ਆ, ਨਵਾਉਣ ਨਵਾਉਣ ਤੇ ਵੀ ਕੋਈ ਨਹੀਂ ਆਂਦੀ, ਜਿੱਦਾਂ ਮਰਜ਼ੀ ਨਵਾਈ ਜਾਓ।
ਹਾਂਜੀ, ਮੈਂ ਠੰਡੀ ਇਹ ਵੀ ਹੈ ਨਾ, ਸ਼ੁਕਰ ਜੀ ਨਹੀਂ ਭੱਜਦੀ ਭੁੱਜਦੀ ਨਹੀਂ ਹੈਗੀ, ਠੰਡੀ ਤੇਰੀ ਆ।
ਹਾਂਜੀ,
ਤਾਂ ਦੁੱਧ ਦੁੱਧ ਵੀਰ ਪਿੰਦਰ ਵੀਰ ਦੱਸਿਆ ਕੁਛ ਕਿੰਨੀ ਕੁ ਮਿਲਕਿੰਗ ਕਰਾਉਂਦੀ?
ਇਹ ਘਰ ਵਾਲਿਆਂ ਦੇ ਕਹਿਣ ਦੇ ਮੁਤਾਬਕ ਚੌਦਾਂ ਕਿੱਲੋ ਦੁੱਧ ਉਹਨਾਂ ਚੋਇਆ ਪਿਛਲੇ ਸੂਏ।
ਠੀਕ ਆ
ਹਾਂਜੀ, ਤੇ ਆਪਣਾ ਤਾਂ ਚਲੋ ਵਪਾਰ ਲੈਣ, ਆਪਾਂ ਤਾਂ ਹੁਣ ਲਿਆਏ ਆ।
ਜੀ।
ਹਾਂਜੀ, ਕੱਲ੍ਹ ਪਰਸੋਂ ਆਈ ਆਪਣੇ ਕੋਲ।
ਜੀ ਜੀ ਠੀਕ ਆ।
ਹਾਂਜੀ,
ਹਾਂਜੀ, ਮੋੜ ਦਈਏ ਜੀ। ਚੌਦਾਂ ਕੁ ਲੀਟਰ ਜਿਹੜਾ ਦੋਸਤੋ ਜਿੱਥੋਂ।
ਗਾੜੀ ਥਾਣਾ ਥਣ ਭੂਰ ਦੇ ਬਿਲਕੁਲ ਤਪਾਈ ਕੋਈ ਓਕੇ ਆ, ਕੋਈ ਗੱਲਬਾਤ ਨਹੀਂ, ਤੇ ਬਿਲਕੁਲ ਮੋਟੀ ਧਾਰ ਆ।
ਠੀਕ ਆ,
ਹੂੰ ਗਾੜੀ ਮੇਨ ਗੱਲ ਆ ਵੀ ਸਾਹੀਵਾਲ ਮੈਂ ਲੈਣਾ ਠੰਡੀ ਧੀਰੀ ਹੈਂ, ਬਹੁਤ ਠੰਡੀ।
ਠੀਕ ਆ ਜੀ। ਹੂੰ ਆ ਵੇਖੋ ਜਿੱਥੇ ਖੜੀ ਆ, ਕੋਈ ਹਿੱਲਣ ਦਾ ਨਾਂ ਨਹੀਂ।
ਠੀਕ ਹੈ, ਜਿੱਦਾਂ ਮਰਜ਼ੀ ਹੱਥ ਫੇਰੀ ਆ, ਨਵਾਈ ਜਾਈਏ ਜਿੱਦਾਂ ਮਰਜ਼ੀ।
ਬਿਲਕੁਲ ਜੀ। ਲਓ ਵੀ ਦੋਸਤੋ, ਠੀਕ ਆ। ਤੇ ਸਾਹੀਵਾਲ ਪਰਸੈਂਟ ਥੋੜੇ ਵੱਧ ਆ ਗਏ ਇਹਦੇ 'ਚ ਹਨਾ।
ਹਾਂਜੀ ਹਾਂਜੀ, ਜਰਸੀ ਜਰਸੀ ਦੇ ਸਾਹੀਵਾਲ ਕ੍ਰਾਸ ਆ।
ਬਾਕੀ ਤੁਹਾਨੂੰ ਥੋੜਾ ਲੰਮਾ ਨਹੀਂ, ਬਾਕੀ ਉੱਤੇ ਜਰਸੀ ਸਾਹੀਵਾਲ ਦਾ।
ਹਾਂਜੀ ਹਾਂਜੀ, ਦੋਵੇਂ ਕ੍ਰਾਸ।
ਹੂੰ ਆਹ ਦੇਖੋ ਜੀ। ਠੀਕ ਹੈ ਜੀ।
ਲੈ ਜੀ,
ਹਾਂਜੀ, ਤੋਰ ਲਓ ਜੀ। ਬਾਕੀ ਚੌਦਾਂ ਕੁ ਲੀਟਰ ਦੀ ਜਿਹੜੀ ਆ ਦੋਸਤੋ ਅੱਗੋਂ ਘਰ ਵਾਲੇ ਵੀਰਾਂ ਨੇ ਜਿੱਥੋਂ ਵੀਰ ਨੇ ਖਰੀਦੀ ਆ, ਤੇ ਚੌਦਾਂ ਲੀਟਰ ਤੋਂ ਜਿਹੋ ਜਿਹੀ ਵਹਿੜ ਆ ਤਕਰੀਬਨ ਵੱਧ ਵੀ ਚਵਾ ਸਕਦੀ ਹੈ।
ਗਾੜੀ ਸੇਵਾ ਵਾਲਾ ਵੱਧ ਵੀ ਚਵਾ ਸਕਦਾ।
ਬਾਕੀ ਤੁਸੀਂ ਆਪਣੀ ਸੋਚ ਸਮਝ ਦੇ ਹਿਸਾਬ ਨਾਲ ਜਿਹੜਾ ਸੌਦਾ ਕਰ ਸਕਦੇ ਹੋ, ਠੀਕ ਆ। ਲੇਵਾ ਨਾਰਮਲੀ ਜਿਹੜਾ ਦੋਸਤੋ ਦਿਨਾਂ ਦੇ ਹਿਸਾਬ ਨਾਲ ਬਣਾ ਕੇ ਤਿਆਰ ਕਰਦਾ ਪਸ਼ੂ, ਜਿਵੇਂ ਜਿਵੇਂ ਹੁਣ ਨੇੜੇ ਜਾ ਰਹੀ ਆ, ਅੱਠਾਂ ਦਸਾਂ ਦਿਨਾਂ ਦੇ ਦੌਰਾਨ ਜਿਹੜਾ ਸੂਣ ਦੀ ਬਿਲਕੁਲ ਸੰਭਾਵਨਾ ਹੋ ਜਾਣੀ ਹੈ। ਆਹ ਦੇਖੋ ਜੀ। ਠੀਕ ਆ। ਅੱਛਾ ਵੀਰ, ਕਿੰਨਾ ਕੁ ਮੁੱਲ ਫਿਰ ਡਿਮਾਂਡ ਕੀ ਇਹਦੀ?
ਇਹ ਮੁੱਲ ਤਾਂ ਚਾਲੀ ਹਜ਼ਾਰ ਕਰਦਾ ਮੈਂ, ਪਰ ਪੈਂਤੀ ਹਜ਼ਾਰ ਹੀ ਦੇ ਦਾਂਗੇ ਸ਼ਾਹ ਜੀ, ਜਿਹੜੀ ਦੇਣ ਲੈਣ ਵਾਲੀ ਇਹ ਤੋਂ ਵੱਧ ਘੱਟ ਨਹੀਂ ਜੀ ਹੋਣਾ।
ਪੈਂਤੀ ਤੋਂ।
ਪੈਂਤੀ ਤੋਂ ਥੋੜ੍ਹਾ ਬਹੁਤਾ ਭਾਵੇਂ ਕੋਈ ਛੋਟ ਛੱਪਾ ਕਰਾਂਗੇ ਤੇ ਦੇ ਦਾਂਗੇ।
ਹੂੰ ਠੀਕ ਆ।
ਹਾਂਜੀ, ਮੁੱਲ ਭਾਵੇਂ ਚਾਲੀ ਕਰਾਈ ਜਾਓ, ਕੋਈ ਗੱਲ ਨਹੀਂ,
ਤਾਂ ਠੀਕ ਆ, ਮੁੱਲ ਜਿਹੜਾ ਦੋਸਤੋ ਵੀਰਾਂ ਦਾ ਵੀ ਭਾਵੇਂ ਚਾਲੀ ਕਰ ਲਓ, ਠੀਕ ਆ ਡਿਮਾਂਡ, ਤੇ ਪੈਂਤੀ ਹਜ਼ਾਰ ਜਿਹੜੀ ਹਾਂ ਨਾ ਹੈਗੀ ਆ, ਪੈਂਤੀ ਹਜ਼ਾਰ ਦੇ ਵਿੱਚੋਂ ਕੋਈ ਵੀਰਾਂ ਦਾ ਵੀ ਬਾਹਲਾ ਨਾ ਕੋਈ ਵੀਰ ਕੋਈ ਕਵੇ। ਬਾਕੀ ਵਹਿੜ ਬਣ ਜੂਗੀ ਹਜੇ, ਬਸ ਉਹੀ ਅੱਠ ਦਸ ਕੁ ਦਿਨ ਜਿਹੜੀ ਲੈ ਕੇ ਜਾਂਦੀ ਆ
ਫਿਰ ਵੀ ਥੋੜ੍ਹਾ ਬਹੁਤਾ ਮਾਨਤਾਨ ਕਰਾਂਗੇ, ਜ਼ਿਆਦਾ ਨਹੀਂ।
ਪੈਂਤੀ ਦੇ ਵਿੱਚੋਂ ਜੀ।
ਹਾਂਜੀ
ਠੀਕ ਹੈ ਜੀ, ਠੀਕ ਹੈ, ਜ਼ਰੂਰ। ਇਸ ਤੋਂ ਬਾਅਦ ਇੱਕ ਹੋਰ ਜਿਹੜੀ ਦੋਸਤੋ ਐਚ ਐਫ ਵਹਿੜੀ ਹੈਗੀ ਆ, ਤੇ ਵੱਛੀ ਇਹ ਵੀ ਪਲੂਣ ਹੀ ਲੱਗਦਾ ਸੂਣੀ, ਪਹਿਲਾਂ ਨਹੀਂ ਸੂਣੀ ਹੈ, ਪਹਿਲਾ ਸੂਆ ਸੂਣੀ ਹੈ ਵੱਛੀ, ਤੇ ਨਵੀਂ ਵੱਛੀ ਹੈ ਬਿਲਕੁਲ।
ਹਾਂਜੀ, ਪਹਿਲਾ ਸੂਆ ਜੀ,
ਆ ਵੇਖ ਸਕਦੇ ਹੋ ਤੁਸੀਂ, ਠੀਕ ਆ। ਆਹ ਕਰੋ ਚੈੱਕ ਜੀ, ਠੀਕ ਆ। ਵੱਛੀ ਦੀ ਫੇਸ ਕੁਆਲਿਟੀ ਬਹੁਤ ਸੋਹਣੀ ਆ, ਘੋਨੀ ਆ ਸਿਰੋਂ, ਭੋਡੀ ਆ।
ਇਹ ਫੈਸ਼ਨ ਬਹੁਤ ਹੈ।
ਹਾਂ, ਆਹ ਵੇਖੋ, ਸਮੋਲ ਕੰਨ ਹੈਗਾ, ਸਾਈਜ਼ ਬਿਲਕੁਲ ਕੰਨ ਦਾ ਛੋਟਾ, ਠੀਕ ਆ। ਜਿਵੇਂ ਆਪਾਂ ਲਾ ਲਈਏ ਨਾ ਐਚ ਐਫ ਦਾ ਥੋੜ੍ਹਾ ਜਿਹਾ ਭਾਈ, ਜਿਵੇਂ ਜਿਵੇਂ ਜਰਸੀ ਦਾ ਕ੍ਰੋਸ ਹੈ ਨਾ, H H F Jersey cross, ਠੀਕ ਆ।
ਹਾਂਜੀ, H F Jersey cross. ਹਾਂਜੀ।
ਆਹ ਜਿਹੜੀ ਆ ਦੋਸਤੋ ਵੈੜ ਬਿਲਕੁਲ ਨਵੀਂ ਵੈੜ ਆ, ਜਿਹੜੇ ਵੀਰ ਨੇ ਖਰੀਦਣੀ ਆ ਤੁਸੀਂ ਹਨਾ, ਪਹਿਲਾਂ ਨਾ ਵੱਛੀ ਖਰੀਦਣ ਦੇ ਸ਼ੌਕੀਨ ਹੋ ਤੇ ਇਹ ਵੀ ਜਿਹੜੀ ਆ ਤੁਹਾਡੀ ਮੰਗ ਆ, ਚੁਆਇਸ ਆ ਜਿਹੜੀ, ਉਹ ਵੀ ਵੀਰ ਨੇ ਪੂਰੀ ਕੀਤੀ ਆ, ਲੈ ਕੇ ਆਏ ਨੇ।
ਗਾੜੀ ਠੰਡੀ ਠੀਕ ਹੈ।
ਥਣ ਥੁਣ ਬਹੁਤ ਸੋਹਣਾ ਹਨਾ।
ਹਾਂਜੀ।
ਅਕਸਰ ਜਿਹੜਾ ਵਹਿੜਾਂ ਦੇ ਹੁਣ ਜਦੋਂ ਸੂਣ ਤੋਂ ਬਾਅਦ ਥੋੜ੍ਹਾ ਥਣ ਹੋਰ ਵੀ ਇਹਨੇ ਕੱਢ ਜਾਣਾ ਜੀ।
ਹਾਂਜੀ, ਹੋਰ ਕੱਢ ਜੂਗੀ।
ਆਹ ਦੇਖੋ ਭਰਾਵੋ, ਠੀਕ ਹੈ ਜੀ, ਥਣ ਥੁਣ ਬਿਲਕੁਲ ਤਸੱਲੀ ਨਾਲ ਵੇਖ ਲਿਓ ਵੀ ਕੋਈ ਛੋਟਾ ਥਣ ਨਹੀਂ, ਬਿਲਕੁਲ ਮੁੱਠੀ ਚ ਆਉਣ ਵਾਲਾ ਥਣ ਆ। ਤੇ ਥਣ ਦੋਸਤੋ ਹਜੇ ਹੋਰ ਵੀ ਬਣਾ ਦੂਗੀ, ਦੇਣਾ ਲੈ ਜੂ ਹਜੇ ਵੀ ਹਫਤਾ ਵੀ, ਹਫਤਾ ਖੰਡ ਲੈ ਜੂ ਹਜੇ, ਠੀਕ ਆ।
ਹਾਂਜੀ, ਹਫ਼ਤੇ ਦੇ ਅੰਦਰ ਭਰ ਲੈ ਜੀ।
ਤੇ ਇੱਕ ਵੀਰ ਪਿੰਦਰ ਦੀ ਡਿਮਾਂਡ ਕਿੰਨੀ ਇਸ ਬੱਚੀ ਦੀ?
ਇਹਦੀ ਹਾਂ ਨਾ ਪੈਂਤੀ ਹਜ਼ਾਰ ਰੁਪਏ ਦੇ ਦਾਂਗੇ।
ਪੈਂਤੀ ਹਜ਼ਾਰ ਦੀ, ਠੀਕ ਹੈ ਜੀ,
ਹਾਂਜੀ। ਉਹ ਚੋਂ ਵੀ ਮਾਨਤਾਨ ਕਰਦੇ, ਬੱਤੀ ਦੀ ਦੇ ਦਾਂਗੇ ਸ਼ਾਹ ਜੀ।
ਬੱਤੀ ਹਜ਼ਾਰ ਦੀ।
ਹਾਂਜੀ ਹਾਂਜੀ।
ਲਓ ਵੀ ਦੋਸਤੋ, ਬੱਤੀ ਹਜ਼ਾਰ ਦੀ ਬੱਚੀ ਹੈ। ਤੇ ਦੁੱਧ ਜੇਕਰ ਆਪਾਂ ਸੇਵਾ ਵੀਰ ਕੋਈ ਕਰੇ ਤੇ ਅੱਠ ਦਸ ਦਸ ਕੁ ਲੀਟਰ ਦੀ ਤਾਂ ਆਪਾਂ ਹਾਂ ਉਹ ਕਰ ਸਕਦੇ ਵੀ ਦਸ ਕੁ ਲੀਟਰ।
ਵੀਰੇ ਵੱਧ ਚੱਲੂਗੀ ਕਿਉਂਕਿ ਇਹ ਥੋੜੀ ਜਿਹੀ ਬਰੀਡ ਹੈ ਨਾ, ਵੱਧ ਚੱਲੂਗੀ ਬੱਚੀ।
ਹਾਂ, ਬਰੀਡ ਆ। ਹਾਂ,
ਗਾੜੀ ਠੰਡੀ ਧੀਰੀ ਬਹੁਤ ਆ, ਜਿਹਨੇ ਘਰ ਚੋਣੀ ਆ ਭਾਵੇਂ ਜਿੱਦਾਂ ਮਰਜ਼ੀ ਆ ਥੱਲੇ ਬਹਿ ਜਾਓ, ਕੋਈ ਗੱਲ ਹੀ ਨਹੀਂ, ਪਤਾ ਹੀ ਨਹੀਂ ਮੇਰੀ।
ਲਓ ਵੀ, ਹਾਂ ਕੋਈ ਗੱਲ ਹੀ ਨਹੀਂ ਗੀ।
ਹੂੰ ਬਹੁਤ ਠੰਡੀ ਧੀਰੀ ਜੀ।
ਇਹ ਵੀ ਖੋਲ ਦਈਏ ਵੀਰ, ਤੋੜ ਦਈਏ ਵੀ। ਲਓ ਵੀ, ਪਿੱਛੇ ਦੋ ਕੁ ਸਰੂ ਜਿਹੇ ਲੱਗੇ ਹਨਾ ਜੀ।
ਉਹ ਵੀ ਮੰਮੜੀਆਂ ਜਿਹੀਆਂ ਲੱਗੀਆਂ, ਉਹਨਾਂ ਦਾ ਕੋਈ ਚੱਲਣ ਦਾ ਨਹੀਂ ਕੋਈ ਗੱਲ ਹੈਗਾ।
ਹਾਂ ਬਿਲਕੁਲ, ਮੋਸਟਲੀ ਗਾਵਾਂ ਦੇ ਵਿੱਚ ਆ ਵੀ ਜਾਂਦੀਆਂ ਨੇ, ਆਮ ਹੀ ਆ ਜਾਂਦੀਆਂ ਹਨਾ ਬਿਲਕੁਲ।
ਹਾਂਜੀ। ਹਾਂ, ਆਮ ਹੀ ਆਮ ਹੀ ਗਾਵਾਂ ਦੇ ਮੰਮੜੀਆਂ ਜਿਹੀਆਂ ਲੱਗੀਆਂ ਹੋਈਆਂ।
ਜਿਹੜੇ ਦੋਸਤੋ ਦੋ ਕੁ ਫੁੱਟ ਜੀ ਹੈਗੀਆਂ ਨੇ, ਉਹ ਬੇਸ਼ੱਕ ਤੁਸੀਂ ਵੇਖੋ, ਥਣ ਪ੍ਰੋਪਰ ਚਾਰ ਹੈਗੇ ਆ, ਠੀਕ ਆ।
ਦੱਸ ਕੇ ਵਿਖਾ ਦਿੰਦੇ ਆ। ਠੀਕ ਨਾ ਜੀ। ਥਾਣਾ
ਆਹ ਕਰੋ ਚੈੱਕ ਜੀ, ਠੀਕ ਆ। ਵੀ ਕਿਸੇ ਤਰ੍ਹਾਂ ਦਾ ਕੋਈ ਅਸਾਰ ਨਹੀਂ ਹੈਗਾ ਬਿਲਕੁਲ। ਵੈਸੇ ਜਿਹੜੇ ਦੋਸਤੋ ਮੋਸਟਲੀ ਗਾਵਾਂ ਦੇ ਵੇਖਣ ਦੇ ਵਿੱਚ, ਵੱਡੀਆਂ ਗਾਵਾਂ ਦੇ, ਬਰੀਡ ਵਾਲੀਆਂ ਗਾਵਾਂ ਦੇ ਵਿੱਚ ਵੀ ਵੇਖਣ 'ਚ ਆ ਜਾਂਦੀਆਂ ਨੇ। ਬਾਕੀ ਪ੍ਰੋਪਰ ਚਾਰ ਜਿਹੜੇ ਥਣ ਹੈਗੇ ਲੰਬਾਈ 'ਚ ਇੱਕੋ ਜਿਹੇ ਥਣ ਹੈਗੇ ਆ ਚੌਵੇਂ, ਠੀਕ ਆ। ਹਾਂਜੀ, ਤੋਰ ਲਓ ਜੀ। ਜੀ, ਰੇਟ ਵੀ ਜਿਹੜਾ ਦੋਸਤੋ ਬਿਲਕੁਲ ਵਾਜਬ ਆ, ਠੀਕ ਆ। ਅੱਗੇ ਵੱਛੀ ਬਿਲਕੁਲ ਜਿਹੜਾ ਕਿ ਵੀਰ ਟਿਕਾ ਕੇ ਸੇਵਾ ਕਰੂਗਾ, ਸੂਣ ਤੋਂ ਬਾਅਦ ਵੀ ਜੇਕਰ ਆਪਾਂ ਗੱਲ ਕਰ ਲਈਏ ਤਾਂ ਵੱਛੀ ਪੂਰੀ ਭਰ ਜਾਊਗੀ, ਠੀਕ ਆ। ਕੱਦ ਕਾਠੀ ਆਉਣ ਵਾਲੇ ਸਮੇਂ ਦੂਜੇ ਸੂਬੇ 'ਚ ਵੀ ਜਦੋਂ ਬਣੀ ਥਣੀ ਕੱਦ ਕਾਠੀ ਹੋਰ ਵੀ ਕਰੂ, ਕਿਉਂਕਿ ਨਵੀਂ ਵੈੜ ਆ।
ਹਜ਼ਾਰ ਦੀ ਲਾਸਟ।
ਠੀਕ ਹੈ ਜੀ, ਬੱਤੀ ਹਜ਼ਾਰ ਦੀ ਜਿਹੜੀ ਦੋਸਤੋ ਲਾਸਟ ਲੈ ਦੇ ਹੋ ਜਾਏਗੀ। ਠੀਕ ਆ, ਤੇ ਵਧੀਆ ਚੰਗੀ ਵੈੜ ਆ, ਪਹਿਲਾ ਸੂਆ ਸੂਣਾ ਵੱਛੀ ਨੇ। ਤੇ ਨੰਬਰ ਭਾਜੀ ਇੱਕ ਸੰਪਰਕ ਆਪਣੇ ਜ਼ਰੂਰ ਸਾਂਝੇ ਕਰ ਦਈਏ ਜੀ।
ਹਾਂਜੀ, ਛਿਹੱਤਰ ਨੌ ਅਠਾਹਠ ਅਠਾਹਠ ਨੌ ਸੌ ਪੰਜ।
ਹਾਂਜੀ। ਸੋ ਦੋਸਤੋ, ਇਹ ਸਨ ਵੀਰ ਪਿੰਦਰ, ਪਿੰਡ ਸਰਹਾਲੀ ਮੰਡ ਹੈਗਾ ਦੋਸਤੋ, ਵਪਾਰ ਦਾ ਕੰਮ ਆ ਵੀਰ ਦਾ। ਪਸ਼ੂ ਜਿਹੜਾ ਵੀ ਤੁਹਾਨੂੰ ਪਸੰਦ ਆਇਆ ਹੋਵੇ, ਉਹਦੀ ਤੁਸੀਂ ਵਿਸ਼ੇਸ਼ ਤੌਰ ਤੇ ਗੱਲਬਾਤ ਕਰ ਸਕਦੇ ਹੋ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।